ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਜੀ ਦੇ ਪ੍ਰਗਟ ਦਿਵਸ ਦੀਆਂ ਸਮੂਹ ਸਿੱਖ ਪੰਥ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ। ਨਾਲ ਹੀ ਆਓ ਇਸ ਦਿਵਸ ਨੂੰ 1 ਵਿਸਾਖ ਜਾਂ ਵਿਸਾਖੀ ਦੀ ਥਾਵੇਂ ਖਾਲਸਾ ਪ੍ਰਗਟ ਦਿਵਸ ਜਾਂ ਖਾਲਸਾ ਦਿਵਸ ਨੂੰ ਮੁੱਖ ਰੱਖ ਕੇ ਮਨਾਈਏ, ਯਾਦ ਕਰੀਏ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਊੜੇ ਜੂੜੇ, ਪੱਗ ਚੁੰਨੀ, ਸਿੰਘ ਕੌਰ, ਕਲਮ ਕਿਰਪਾਨ, ਗੁਰੂ ਪੰਥ, ਗੁਰੂ ਗ੍ਰੰਥ, ਖਾਲਸਾਈ ਅੱਡਰੀ ਹੋਂਦ ਤੋਂ ਜਾਣੂ ਹੋ ਸਕਣ, ਦੂਸਰਿਆਂ ਨੂੰ ਜਾਣੂ ਕਰਵਾ ਕੇ ਕਹਿ ਸਕਣ, ਖਾਲਸਾ ਮੇਰੋ ਰੂਪ ਹੈ ਖਾਸ, ਅਸੀਂ ਖਾਸ ਗੁਰੂ ਦੇ ਖਾਸ ਆਦਮੀ ਹਾਂ। ਖਾਸ ਆਦਮੀ ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਪਹਿਰੇਦਾਰ। ਖਾਸ ਆਦਮੀ ਕਿਰਤ ਕਰਨ, ਨਾਮ ਜਪਣ, ਵੰਡ ਛਕਣ 'ਚ ਵਿਸ਼ਵਾਸ ਰੱਖਦੇ ਨੇ। ਖਾਸ ਆਦਮੀ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦੇ ਧਾਰਨੀ ਨੇ। ਖਾਸ ਆਦਮੀ ਸਾਬਤ ਸੂਰਤ ਨੇ, ਨਸ਼ੇੜੀ ਨਹੀਂ। ਖਾਸ ਆਦਮੀ ਧੀ, ਭੈਣ, ਪਤਨੀ, ਮਾਂ ਦਾ ਅਦਬ ਕਰਨ ਵਾਲੇ ਨੇ। ਖਾਸ ਆਦਮੀ ਮੁਰਦਾਰ ਦੇ ਆਦੀ ਨਹੀਂ। ਇਸ ਲਈ ਆਓ ਖਾਸ ਹੋਣ ਤੇ ਮਾਣ ਕਰੀਏ। ਜਿਹੜਾ ਕਰਤਾਰਪੁਰੀ ਮਾਡਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਮੁੱਚੀ ਮਾਨਵਤਾ ਦੇ ਭਲੇ ਲਈ ਬਖਸ਼ਿਸ਼ ਕੀਤਾ ਸੀ, ਉਹੀ 1 ਵੈਸਾਖ ਨੂੰ ਇੱਕ ਗੁਰਮਤਿ ਦਾ ਮੇਲ, ਜੋੜ ਮੇਲਾ ਬਣਿਆ। ਉਸ ਜੋੜ ਮੇਲੇ ਨੂੰ 1 ਵੈਸਾਖ ਵਾਲੇ ਦਿਨ ਖਾਲਸਾਈ ਹੋਂਦ ਦੇ ਵਿੱਚ ਰੰਗ ਦਿੱਤਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ। ਬੜੇ ਮਾਣ ਵਾਲੀ ਗੱਲ ਹੈ ਕਿ ਸਤਿਗੁਰਾਂ ਨੇ ਪਛੜੇ ਹੋਏ, ਲਤਾੜੇ ਹੋਏ, ਨਿਮਾਣੇ ਨਿਤਾਣੇ ਲੋਕਾਂ ਦਾ ਸੰਗਠਨ ਇਕੱਤਰ ਕਰਕੇ ਉਹਨਾਂ ਨੂੰ ਖਾਲਸਾਈ ਹੋਂਦ ਬਖਸ਼ੀ। ਗਰੀਬ ਨਿਵਾਜ ਗੁਰੂ ਕੋਲ ਗਰੀਬਾਂ ਨੂੰ ਵੀ ਮਾਣ ਮਿਲਿਆ, ਤੇ ਜੇ ਕੋਈ ਅਮੀਰ ਜ਼ਿਆਦਾ ਵੀ ਆਇਆ ਤੇ ਗਰੀਬ ਬਣ ਕੇ ਮਾਣ ਪਾਉਣ ਵਿੱਚ ਉਹਨੇ ਵੀ ਮਾਣ ਮਹਿਸੂਸ ਕੀਤਾ। ਆਓ ਆਨੰਦਪੁਰ ਸਾਹਿਬ ਜੀ ਦੀ ਧਰਤੀ ਖਾਲਸਾਈ ਹੋਂਦ ਨੂੰ ਬਰਕਰਾਰ ਰੱਖਣ ਲਈ ਜਿੱਥੇ ਬਿਨਾਂ ਕਿਰਪਾਨ ਪਾਏ ਸੱਚੇ ਹੋਣ ਦਾ ਦਾਅਵਾ ਕਰਦਿਆਂ ਛੱਡ ਦੇਈਏ, ਉੱਥੇ ਕਿਰਪਾਨ ਪਾ ਕੇ ਝੂਠ ਬੋਲਣਾ ਤੇ ਝੂਠ ਬੋਲਣ ਵਾਲਿਆਂ ਦਾ ਸਾਥ ਵੀ ਛੱਡੀਏ। ਆਉਣ ਵਾਲੀ ਪਨੀਰੀ ਖਾਸ ਆਦਮੀ ਆਨੰਦਪੁਰ ਸਾਹਿਬ ਦਾ ਬੇਗਮਪੁਰੇ ਵਾਲਾ ਮਾਡਲ ਬਹਾਲ ਕਰਕੇ ਸਮੂਹ ਲੋਕਾਂ ਵਾਸਤੇ ਇੱਕ ਆਵਾਜ਼ ਬਣ ਸਕੇ, ਜਿੱਥੇ ਸਰਬੱਤ ਦਾ ਭਲਾ, ਦਰਬਾਰੇ ਖਾਲਸਾ, ਸਰਕਾਰੇ ਖਾਲਸਾ, ਬਾਬਾ ਬੰਦਾ ਸਿੰਘ ਜੀ ਬਹਾਦਰ ਨਵਾਬ ਕਪੂਰ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ, ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਏ ਤੇ ਕਿਧਰੇ ਸ਼ੇਰੇ ਪੰਜਾਬ ਅਕਾਲੀ ਫੂਲਾ ਸਿੰਘ, ਇਹ ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਮਾਣ ਹੋ ਸਕੇ ਆਪਣੀ ਹੋਂਦ ਤੇ। ਔਰ ਨਾਲ ਹੀ ਇਹ ਵੀ ਬੇਨਤੀ ਕਰਦਾ ਜਾਵਾਂ, 1919, 13 ਅਪ੍ਰੈਲ ਨੂੰ ਜਲਿਆਂਵਾਲੇ ਬਾਗ ਵਿੱਚ ਅੱਜ ਖਾਲਸਾ ਦਿਵਸ ਤੇ ਗੋਰੀ ਸਰਕਾਰ, ਕਾਲੇ ਦਿਲ, ਉਹਨਾਂ ਦੇ ਦਲਾਲਾਂ ਨੇ ਮਿਲ ਕੇ ਅੱਜ ਦੇ ਦਿਨ ਸਿੱਖਾਂ ਤੇ ਗੋਲੀਆਂ ਚਲਾ ਕੇ ਅਨੇਕਾਂ ਸਿੱਖ ਮਾਰ ਦਿੱਤੇ, ਪੰਜਾਬ ਦੇ ਲੋਕ ਮਾਰ ਦਿੱਤੇ। ਔਰ ਉਹ ਮਾਰਨ ਵਾਲੇ ਕਾਤਲਾਂ ਨੂੰ ਸਰੋਪਾ ਦੇਣ ਵਾਲਿਆਂ ਨੂੰ ਵੀ ਯਾਦ ਕਰ ਲਿਓ ਤੇ ਉਹਨਾਂ ਨੂੰ ਰਾਤ ਨੂੰ ਰੋਟੀਆਂ ਖਵਾਉਣ ਵਾਲਿਆਂ ਨੂੰ ਵੀ ਯਾਦ ਰੱਖਿਓ। ਇਹ ਖਾਲਸੇ ਦਾ ਕੰਮ ਹੈ। 1989 ਦੇ ਵਿੱਚ ਫਿਰ ਜਾ ਕੇ 78 ਦੇ ਵਿੱਚ ਘਟਨਾ ਕਰਮ ਵਾਪਰਦਾ ਹੈ। 13 ਸਿੰਘ ਅੱਜ ਦੇ ਦਿਨ ਟਕਸਾਲ ਦੇ ਜਾਂ ਅਖੰਡ ਕੀਰਤਨੀ ਜਥੇ ਦੇ ਗੁਰੂ ਅਦਬ ਲਈ ਸ਼ਾਂਤਮਈ ਢੰਗ ਨਾਲ ਆਵਾਜ਼ ਦਿੰਦੇ ਨੇ, ਉਹਨਾਂ ਨੂੰ ਗੋਲੀਆਂ ਕਿਹੜੀ ਸਰਕਾਰ ਨੇ ਮਾਰੀਆਂ, ਇਹ ਵੀ ਯਾਦ ਕਰ ਲਿਓ। ਤੇ ਗੋਲੀਆਂ ਮਾਰਨ ਵਾਲੇ ਬਦਮਾਸ਼ਾਂ ਨੂੰ ਪੁਸ਼ਤ ਪਨਾਹੀ ਕਿਹਨੇ ਦਿੱਤੀ, ਇਹ ਵੀ ਯਾਦ ਰੱਖਿਓ ਭਈ ਕਿਤੇ ਉਹਨਾਂ ਮਗਰ ਲੱਗ ਕੇ ਆਪਣੀ ਹੋਂਦ ਨੂੰ ਗਵਾ ਤੇ ਨਹੀਂ ਬੈਠੇ। ਸ਼ਾਇਦ ਭੁੱਲਦਾ ਨਾ ਹੋਵਾਂ, 1989 ਦੇ ਵਿੱਚ ਫਿਰ ਇੱਕ ਘਟਨਾ ਵਾਪਰੀ। ਨਗਰ ਕੀਰਤਨ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਕੱਢਿਆ ਗਿਆ ਜੰਮੂ ਦੀਆਂ ਸੰਗਤਾਂ ਵੱਲੋਂ, ਔਰ ਉੱਥੇ ਵੀ ਘਟਨਾ ਕਰਮ ਵਾਪਰਿਆ, ਅਨੇਕਾਂ ਸਿੱਖ ਜਿਹੜੇ ਸੀ ਉਹ ਮਾਰ ਦਿੱਤੇ ਗਏ। ਇਹ ਉਹਨਾਂ ਨੂੰ ਵੀ ਯਾਦ ਰੱਖਿਓ। ਅੱਜ ਵੀ ਤੁਸੀਂ, ਬੇਨਤੀ ਕਰਾਂਗਾ, 328 ਸਰੂਪ ਚੋਰੀ ਵੇਚਣ ਵਾਲਿਆਂ ਨੂੰ ਵੀ ਯਾਦ ਰੱਖਿਓ। ਜਿੱਥੇ ਖਾਲਸਾਈ ਨਿਸ਼ਾਨ ਝੁਲਾਉਣੇ ਨੇ, ਉੱਥੇ 328 ਸਰੂਪਾਂ ਦੇ ਚੋਰਾਂ ਦੇ ਖਿਲਾਫ ਵੀ ਨਿਸ਼ਾਨ ਝੁਲਾਉਣੇ ਨੇ। ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਨਿਸ਼ਾਨ ਝੁਲਾਉਣੇ ਨੇ। ਪੰਜਾਬ ਪੰਥ ਦੀ ਚੜ੍ਹਦੀ ਕਲਾ ਵਾਸਤੇ ਵੀ ਨਿਸ਼ਾਨ ਝੁਲਾਉਣੇ ਨੇ। ਜਿਹੜੀ ਬੇਗਮਪੁਰੇ ਵਾਲੀ ਆਵਾਜ਼ ਅਨੰਦਪੁਰ ਸਾਹਿਬ ਤੋਂ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਦਿੱਤੀ, ਔਰ ਉਸੇ ਆਵਾਜ਼ ਨੂੰ ਸਿੱਖ ਸਰਦਾਰਾਂ ਨੇ ਇਕੱਠੇ ਹੋ ਕੇ ਸ਼ੇਰੇ ਪੰਜਾਬ ਨੂੰ ਇੱਕ ਪੱਤਰ ਲਿਖਿਆ ਸੀ, ਅਸੀਂ ਤੁਹਾਨੂੰ ਸ਼ੇਰੇ ਪੰਜਾਬ ਮੰਨਾਂਗੇ, ਤੁਸੀਂ ਅਗਵਾਈ ਸਾਡੀ ਕਬੂਲ ਕਰੋ। 1 ਵਿਸਾਖ ਵਾਲੇ ਦਿਨ ਸ਼ੇਰੇ ਪੰਜਾਬ ਨੇ ਉਹ ਅਗਵਾਈ ਕਬੂਲ ਕਰਕੇ ਤੇ ਅਗਵਾਈ ਦਿੱਤੀ। ਉਹ ਵੀ ਅੱਜ 1 ਵਿਸਾਖ ਦਾ ਦਿਨ ਸੀਗਾ। ਤੇ ਬੇਨਤੀ ਕਰਾਂਗਾ, ਅਨੰਦਪੁਰ ਸਾਹਿਬ ਤੋਂ ਆਈ ਆਵਾਜ਼, ਆਓ ਸਿਰਜੀਏ ਨਵਾਂ ਪੰਜਾਬ। 1 ਵਿਸਾਖ ਨੂੰ ਸ਼ੇਰੇ ਪੰਜਾਬ ਆਪਣੀ ਕਮਾਨ ਸੰਭਾਲਦਾ ਹੈ।
ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਹੋ ਕੇ ਸਰਕਾਰੀ ਖਾਲਸਾ ਤੇ ਦਰਬਾਰੀ ਖਾਲਸਾ ਦੀ ਗੱਲ ਕਰਦਾ ਹੈ। ਆਓ ਮੁੜ ਪਰਤੀਏ ਆਪਣੇ ਅਨੰਦਪੁਰ ਸਾਹਿਬ ਨੂੰ, ਮਾਣ ਕਰੀਏ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤਰ ਹਾਂ, ਮਾਤਾ ਸਾਹਿਬ ਕੌਰ ਦੇ ਪੁੱਤਰ ਹਾਂ, ਬਾਬਾ ਅਜੀਤ ਸਿੰਘ ਦੇ ਭਾਈ ਹਾਂ। ਖਾਲਸਾ ਮੇਰੋ ਰੂਪ ਹੈ ਖਾਸ, ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਅਸੀਂ ਨਚਾਰਾਂ ਦੇ ਵਾਰਸ ਨਹੀਂ। ਉਹਨਾਂ ਲੋਕਾਂ ਦਾ ਵੀ ਬਾਈਕਾਟ ਕਰਿਓ ਜਿਹੜੇ ਅੱਜ ਦੇ ਦਿਨ ਭੰਗੜੇ ਪਵਾ ਕੇ ਸਰਦਾਰਾਂ ਦੀ ਕੌਮ ਨੂੰ ਨਚਾਰਾਂ ਦੇ ਵੱਲ ਧੱਕ ਰਹੇ ਨੇ। ਉੱਥੋਂ ਵੀ ਸੁਚੇਤ ਹੋਣਾ। ਆਓ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਸਾਡਾ ਸਿੱਖੀ ਸਰੂਪ, ਸਾਡਾ ਅਸਲੀ ਰੂਪ, ਸਾਨੂੰ ਸਿੱਖ ਹੋਣ ਤੇ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।